ਵਲਟੋਹਾ ਤਰਨਤਾਰਨ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈਗੀ ਬਈ, ਇੱਕ ਔਰਤ ਨੂੰ ਸ਼ਰੇਆਮ ਨੰਗਾ ਕਰਕੇ ਪਿੰਡ ਵਿੱਚ, ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ।
ਜ਼ਿਲ੍ਹਾ ਤਰਨਤਾਰਨ ਦੇ ਵਲਟੋਹਾ ਵਿੱਚ ਮਹਿਲਾ ਨੂੰ ਨਿਰਵਸਤਰ ਘੁਮਾਉਣ ਵਾਲੇ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਤੇ ਈਵਨ ਕਿ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇਗੇ, ਆਨਰੇਬਲ ਜੱਜ ਸਾਹਿਬ ਨੇਗੇ, ਉਹਨਾਂ ਦੀ ਵੀ ਇੱਥੇ ਸਟੇਟਮੈਂਟ ਆਈ ਹੈ ਵੀ ਮਹਾਭਾਰਤ ਦਾ ਜਿਹੜਾ ਉਹ ਸੀਨ ਸੀਗਾ, ਦ੍ਰੋਪਦੀ ਦਾ ਚੀਰ ਹਰਨ ਸੀਗਾ, ਸੇਮ ਉਹਦੇ ਨਾਲ ਦੀ ਇਹ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਤੇ ਘਟਨਾ ਦੇ ਪਿੱਛੇ ਰੀਜ਼ਨ ਕੀ ਦੱਸਿਆ ਜਾ ਰਿਹਾ ਵੀ ਇਸ ਮੁੰਡੇ, ਇਸ ਔਰਤ ਦਾ ਜਿਹੜਾ ਮਤਲਬ ਇਸ ਲੇਡੀ ਦਾ ਜਿਹੜਾ ਮੁੰਡਾ ਸੀਗਾ, ਉਹਨੇ ਇੱਕ ਕੁੜੀ ਨਾਲ ਵਿਆਹ ਕਰਵਾਇਆ ਸੀ, ਲਵ ਮੈਰਿਜ ਕਰਵਾਈ ਸੀ। ਤੇ ਉਸ ਲਵ ਮੈਰਿਜ ਵਾਲੀ ਜਿਹੜੀ ਕੁੜੀ ਦੀ ਫੈਮਿਲੀ ਹੈ, ਉਹਨਾਂ ਦੇ ਇਹ ਬੰਦੇ ਸੀਗੇ ਜਿਨ੍ਹਾਂ ਨੇ ਉਸ ਔਰਤ ਨੂੰ ਪਿੰਡ ਦੇ ਵਿੱਚ ਸ਼ਰੇਆਮ ਨੰਗਾ ਘੁਮਾਇਆ ਗਿਆ। ਤੇ ਇੱਕ ਹੋਰ ਮਾੜੀ ਗੱਲ ਇਹਦੇ ਵਿੱਚ ਕੇਸ ਦੇ ਵਿੱਚ ਦੇਖੋ ਵੀ ਜਦੋਂ ਉਹ ਔਰਤ ਮਤਲਬ ਉਹਦੇ ਕੋਲ ਇੱਕ ਚੁੰਨੀ ਬਚ ਗਈ ਸੀ ਆਪਣਾ ਮਤਲਬ ਆਪਣੀ ਬਾਡੀ ਢੱਕਣ ਲਈ, ਉਹਨੇ ਉਹ ਚੁੰਨੀ ਲੈਣ ਦੀ ਕੋਸ਼ਿਸ਼ ਕੀਤੀ, ਉਹ ਤੋਂ ਉਹ ਵੀ ਖੋਹ ਲਈ ਗਈ।
पंजाब में बेटी की लव मैरिज करने से भड़के परिजनों ने लड़के की मां के साथ बदसलूकी की, उनके कपड़े फाड़ दिए और अर्धनग्न कर दिया।
ਤੇ ਕੁਛ ਕੁ ਲੋਕ, ਜਿੰਨੀਆਂ ਕਿ ਵੀਡੀਓਜ਼ ਮੈਂ ਦੇਖਿਆ, I don't ਮਤਲਬ ਨੋ ਕਿ ਉਹ ਸਾਰੀਆਂ ਉੱਥੋਂ ਦੀਆਂ ਹੀ ਵੀਡੀਓ ਨੇ, ਮਤਲਬ ਉਹ ਲੋਕ, ਕੁਛ ਕੁ ਲੋਕ ਉੱਥੇ ਹੈਗੇ ਸੀ, ਬਟ ਸਟਿਲ ਉਹਨਾਂ ਨੇ ਹੈਲਪ ਨਹੀਂ ਕੀਤੀ। ਮਤਲਬ ਯਾਰ ਕਿੰਨਾ ਕਿੰਨੀ ਹਨਾ ਹੈਵਾਨੀਅਤ ਮਤਲਬ ਤੁਸੀਂ ਆਪਣੇ ਅੰਦਰ ਪਾਲ ਰੱਖੀ ਹੈ ਯਾਰ। ਤੇ ਮੈਨੂੰ ਲੱਗਦਾ ਬਈ ਜਿਹੜੇ ਰੇਪ ਕੇਸਸ ਹੁੰਦੇ ਆ ਔਰਤਾਂ ਨਾਲ, ਫੀਮੇਲਸ ਨਾਲ, ਗਰਲਸ ਨਾਲ ਰੇਪ ਕੇਸਸ ਹੁੰਦੇ ਆ, ਐਦਾਂ ਦੀ ਮੇਲ ਮੈਂਟਾਲਿਟੀ ਹੈ ਜਿਹੜੀ, ਐਦਾਂ ਦੀ ਹੈਵਾਨੀਅਤ ਜਿਹੜੀ ਮਤਲਬ ਜਿਹੜੇ ਲੋਕਾਂ ਦੇ ਅੰਦਰ ਭਰੀ ਹੋਈ ਆ, ਉਹੀ ਜ਼ਿੰਮੇਵਾਰ ਹੁੰਦੀ ਹੈ ਬਈ ਰੇਪ ਕੇਸਸ ਕੇਸਸ ਦੇ ਵਿੱਚ ਵੀ। ਇੱਦਾਂ ਦੀਆਂ ਜਿਹੜੀਆਂ ਬਈ ਇਨਸੀਡੈਂਟ ਨੇ, ਇੱਦਾਂ ਦੇ ਹੈਪਨ ਨੇ, ਓਬਵੀਅਸ ਗੱਲ ਹੈ ਲਾਅ ਐਂਡ ਆਰਡਰ ਤੇ ਤਾਂ ਸਵਾਲ ਬਈ ਉੱਠਣਾ ਹੀ ਹੈ। ਪੰਜਾਬ ਦੇ ਵਿੱਚ ਜਦੋਂ ਇੱਦਾਂ ਦੀ ਘਟਨਾ ਵਾਪਰਦੀ ਆ ਤਾਂ ਬਹੁਤ ਜਿੰਨਾ ਕਹਿ ਸਕਦੇ ਹਾਂ ਵੀ ਮਤਲਬ ਜਿੰਨਾ ਮਤਲਬ ਕੰਡੈਮ ਇਸ ਘਟਨਾ ਨੂੰ ਕੀਤਾ ਜਾਵੇ ਉਨਾ ਥੋੜ੍ਹਾ I think. ਘਟਨਾ ਲਈ ਤੇ ਇਸ ਘਟਨਾ ਲਈ ਜਿੰਨੇ ਲੋਕ ਜ਼ਿੰਮੇਵਾਰ ਸੀਗੇ, ਪੰਜ ਚਾਰ ਜਿਹੜੇ ਪਰਸਨ ਸੀਗੇ ਇਸ ਘਟਨਾ ਦੇ ਵਿੱਚ ਇਨਵੋਲਵਮੈਂਟ ਸੀਗੀ ਜਿਨ੍ਹਾਂ ਦੀ, ਉਹਨਾਂ ਦੇ ਵਿੱਚੋਂ ਦੋ ਜਾਂ ਤਿੰਨ ਫੜੇ ਗਏ ਨੇ ਜਿਨ੍ਹਾਂ ਦੀ ਨਿਊਜ਼ ਵੀ ਆ ਰਹੀ ਹੈ। ਤੇ ਜਿੰਨੀ ਮਤਲਬ ਇਹ ਇੱਦਾਂ ਦੇ ਲੋਕਾਂ ਨੂੰ ਸਜ਼ਾ ਦਿੱਤੀ ਜਾ ਸਕ ਜਾ ਸਕੇ ਉਨੀ ਮੈਨੂੰ ਲੱਗਦਾ ਘੱਟ ਹੈ, ਕਿਉਂਕਿ I don't think ਕਿ ਯਾਰ ਜਿਹੜੇ ਲੋਕਾਂ ਦੀ ਇੱਦਾਂ ਦੀ ਮੈਂਟਾਲਿਟੀ ਹੈ ਵੀ ਤੁਸੀਂ ਹਨਾ ਕਿਸੇ ਦੀ, ਕਿਸੇ ਘਰ ਦੀ ਇੱਜ਼ਤ ਨੂੰ, ਮਤਲਬ ਯਾਰ ਔਰਤ ਕੋਲੇ ਕੀ ਹੁੰਦਾ ਹੈਗਾ ਬਈ, ਔਰਤ ਕੋਲੇ ਸਿਰਫ ਇੱਕ ਇੱਕ ਇੱਜ਼ਤ ਹੀ ਤਾਂ ਹੁੰਦੀ ਆ ਆਪਣੀ, ਜਿਹਦੇ ਕਰਕੇ ਮਤਲਬ ਔਰਤ ਜਾਣੀ ਜਾਂਦੀ ਹੈ, ਕਰੈਕਟਰ ਹੀ ਹੁੰਦਾ ਉਹਦਾ, ਉਹਦੀ ਇੱਜ਼ਤ ਹੀ ਹੁੰਦੀ ਆ। ਜਦੋਂ ਇੱਦਾਂ ਦੀ ਜਿਹੜੀ ਮੈਂਟਾਲਿਟੀ ਹੈ, ਇੱਦਾਂ ਦੀ ਮੇਲ ਮੈਂਟਾਲਿਟੀ ਆਪਾਂ ਕਹਾਂਗੇ ਇਸ ਗੱਲ ਨੂੰ, ਇੰਨੀ ਦਰਿੰਦਗੀ ਯਾਰ ਹਨਾ ਤੁਸੀਂ ਭਰ ਰੱਖੀ ਹੈਗੀ ਕਿਸੇ ਲਈ ਆਪਣੇ ਅੰਦਰ, ਚਾਹੇ ਰੀਜ਼ਨ ਤੁਹਾਡਾ ਜੋ ਵੀ ਹੈ, ਜੋ ਵੀ ਹੋਇਆ, ਬਟ ਡਸ not ਮੀਨ ਕਿ ਯਾਰ ਤੁਸੀਂ ਕਿਸੇ ਔਰਤ ਨੂੰ ਪਿੰਡ ਦੇ ਵਿੱਚ ਨੰਗਾ ਘੁਮਾਓਗੇ। ਤੇ ਇਹ ਕੇਸ ਬਈ ਮਤਲਬ ਨਾਰਮਲ ਕੇਸ ਨਹੀਂ ਹੈਗਾ, ਮਤਲਬ ਇੱਕ ਨਿਊਜ਼ ਆ ਗਈ, ਚੱਲ ਗਈ ਤੇ ਲੋਕਾਂ ਨੇ ਦੇਖ ਲਈ, ਬੰਦੇ ਫੜੇ ਗਏ ਤੇ ਮਤਲਬ ਖਤਮ, ਉਸ ਤੋਂ ਬਾਅਦ ਇਹ ਚੀਜ਼ਾਂ ਬਾਈ ਖਤਮ ਹੋ ਜਾਂਦੀਆਂ ਨੇ। ਬਟ ਜਿਹੜੀ ਮੈਂਟਾਲਿਟੀ ਹੈ ਨਾ ਇਹ ਇਹ ਜਿਹੜੀ ਇੱਦਾਂ ਦੀ ਮੇਲ ਮੈਂਟਾਲਿਟੀ ਹੈ, ਠੀਕ ਹੈ, ਆਪਾਂ ਬੇਸਿਕਲੀ ਬਾਈ ਮੈਂਟਾਲਿਟੀ 'ਤੇ ਹੀ ਗੱਲ ਕਰਦੇ ਹੁੰਦੇ ਹਾਂ।
ਉਹ ਬਹੁਤ ਮਾੜੀ ਆ, ਠੀਕ ਆ। ਕਿਸੇ ਪਰਸਨ ਲਈ ਤੁਸੀਂ ਇਦਾਂ ਦਾ ਜਦੋਂ ਮਤਲਬ ਵਿਜ਼ੂਅਲ ਤਿਆਰ ਕਰ ਲਿਆ ਕਿ ਅਸੀਂ ਇਸ ਪਰਸਨ ਨਾਲ ਇਦਾਂ ਕਰਨਾ, ਇਦਾਂ ਇਨਸੀਡੈਂਟ ਇਹਦੇ ਨਾਲ ਆਪਾਂ ਨੇ ਕਰਨਾ ਹੈਗਾ, ਉਹਨੂੰ ਨੰਗਾ ਕਰਕੇ ਤੁਸੀਂ ਉਹਨੂੰ ਪਿੰਡ ਦੇ ਵਿੱਚ ਘੁਮਾਇਆ ਹੈਗਾ, ਠੀਕ ਆ। ਤੇ ਯਾਰ ਤੁਸੀਂ ਉਹਦੀਆਂ ਉਹਦੀ ਇੱਜ਼ਤ ਦੀ ਧੱਜੀਆਂ ਉਡਾਤੀਆਂ, ਤਾਰ-ਤਾਰ ਕਰਤੀ ਤੁਸੀਂ ਔਰਤ ਦੀ, ਉਸ ਔਰਤ ਦੀ ਇੱਜ਼ਤ, ਉਹਦਾ ਪਰਿਵਾਰ ਹੈ, ਉਹਨਾਂ ਦਾ ਤਾਂ ਤੁਸੀਂ ਸਭ ਕੁਝ ਹੀ ਖਤਮ ਕਰਤਾ। ਇਦਾਂ ਦੇ ਕੇਸਿਸ ਦੇ ਵਿੱਚ ਜਿੰਨੀ ਸਜ਼ਾ ਦਿੱਤੀ ਜਾ ਸਕੇ, ਮੈਂ ਕਹਿਣਾ ਉਨੀ ਘੱਟ ਤੋਂ ਘੱਟ ਹੈ। ਮਤਲਬ ਲਾਅ ਹੈਗਾ ਜਿਹੜਾ ਇਦਾਂ ਦੀ ਇਦਾਂ ਦੇ ਹੈਪਨਾਂ ਤੇ ਬਹੁਤ ਜ਼ਿਆਦਾ ਸਟ੍ਰਿਕਟ ਹੋਣਾ ਚਾਹੀਦਾ। ਇਹ ਤਾਂ ਕਲੀਅਰ ਕੱਟ ਦਿਖ ਰਿਹਾ ਵੀ ਕਿੰਨਾ ਤੁਸੀਂ ਮਾੜਾ ਮਾੜਾ ਤੁਸੀਂ ਕਰਮ ਕੀਤਾ ਹੈਗਾ। ਤੇ ਬਾਈ ਕੀ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਮੌਕਾ ਮਿਲੇ ਤੇ ਇਹ ਰੇਪ ਤੱਕ ਵੀ ਕਰ ਦੇਣ ਬਾਈ ਔਰਤ ਦਾ, ਫੀਮੇਲ ਦਾ, ਗਰਲਜ਼ ਦਾ, ਕੁੜੀਆਂ ਦਾ ਬਾਈ ਰੇਪ ਵੀ ਕਰ ਦੇਣ ਇਹ? ਇਦਾਂ ਦੀ ਮੈਂਟਾਲਿਟੀ ਹੈ ਬਾਈ ਜਿਹੜੀ ਉਹ ਜ਼ਿੰਮੇਵਾਰ ਹੈ ਰੇਪ ਕੇਸਿਸ ਲਈ। ਇਦਾਂ ਦੀ ਮੈਂਟਾਲਿਟੀ ਵਾਲੇ ਲੋਕ ਨੇ ਜਿਹੜੇ ਬਾਈ ਉਹ ਆਪਣੀ ਉਹ ਸੁਸਾਇਟੀ ਦਾ ਪਾਰਟ ਨੇ। ਇਹ ਅਸਲ ਦੇ ਵਿੱਚ ਬਾਈ ਮੈਂਟਾਲਿਟੀ ਹੈ, ਵਹਿਸ਼ੀਪੁਣਾ ਆਪਾਂ ਜਿਹਨੂੰ ਕਹਿ ਦਈਏ, ਇਹ ਜ਼ਿੰਮੇਵਾਰ ਹੈ ਬਾਈ ਰੇਪ ਕੇਸਿਸ ਲਈ ਵੀ। ਕੀ ਯਾਰ ਉਸ ਮਤਲਬ ਰੇਪ ਤੋਂ ਇਹ ਘਟਨਾ ਘੱਟ ਹੈਗੀ ਕੋਈ? ਇੱਕ ਤੁਸੀਂ ਫੀਮੇਲ ਦਾ, ਇੱਕ ਔਰਤ ਦਾ, ਕਿਸੇ ਦੀ ਮਾਂ ਦਾ ਤੁਸੀਂ ਉਹਨੂੰ ਨੰਗਾ ਕਰਕੇ ਮਤਲਬ ਪੂਰੀਆਂ ਗਲੀਆਂ 'ਚ, ਪਿੰਡਾਂ 'ਚ ਘੁਮਾਤਾ ਯਾਰ, ਉਸ ਉਹਦਾ ਤਾਂ ਮਰਨਾ ਹੋ ਗਿਆ ਯਾਰ।